ਹਾਏ ਹਾਏ।
ਆ ਗਿਆ ਸੀ ਪੁੱਤ, ਪੁੱਤ ਆ ਗਿਆ।
ਅੱਛਾ।
ਇੱਧਰ ਨੂੰ ਮੂੰਹ ਕਰੋ, ਇੱਧਰ ਨੂੰ, ਇੱਧਰ ਜੱਛੀ ਵੱਲ ਨੂੰ ਤੇ ਮੂੰਹ ਕਰ ਲਓ।
ਚੱਲ ਵੀਡੀਓ ਬਣਾ ਆਪਣੀ।
ਇਹ ਕਿੱਥੇ ਲੁੱਕ ਗਿਆ ਸੀ? ਇਹ ਕਿੱਥੇ ਲੁੱਕ ਗਿਆ ਸੀ? ਆਈ ਆਈ ਓਏ, ਆਈ ਓਏ। ਬੜੀਆ ਬੜੀਆ, ਓ ਬੜੀਆ, ਓ ਬੜੀਆ ਓਏ। ਉਹ ਕਿੱਥੇ ਗਈ ਓਏ? ਆਈ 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 ਓਏ ਆਈ। ਮੈਂ ਡੈਡੀ ਲੈ ਆਇਆ ਆਪਣੇ ਵਾਸਤੇ, ਮੰਮੀ ਨੂੰ ਤਾਂ ਸਾਈਜ਼ ਉਹ ਮਿਲਿਆ ਨਹੀਂ।
ਮੈਂ ਨਾਲ ਗਈ ਹਾਂ, ਲਾਈਟ ਵੇਟ ਹੈਗਾ।
ਵਿਖਾ ਭਲਾ।
200 ਰੁਪਏ ਵਾਪਸ ਦੇਤਾ ਉਹਨਾਂ ਨੇ, 600 ਦੇ ਆਏ।
ਅੱਛਾ ਅੱਛਾ, ਸਹੀ ਹੈ, ਇਦਾਂ ਦੇ ਸਹੀ ਹੈ।
ਮੈਂ ਬਹੁਤ ਕਿੱਦਾਂ ਵਾ।
ਇਹ ਕਰਨ ਕੀ ਡਈ ਹੈ?
ਹੈਂ?
ਇਹ ਕੀ ਕਰਨ ਡਈ ਹੈ?
ਮੈਨੂੰ ਆਂਦੀ ਤੂੰ ਸਤਾਉਂਦੀ ਬੜਾ ਫਿਰ ਮੰਜੇ ਤੇ।
ਇਹ ਕੀ ਹਰਗੁਣ ਕਰਨ ਡਈ ਆ?
ਮੈਨੂੰ ਆਂਦੀ ਤੂੰ ਸਤਾਉਣੀ ਆ ਤੇ ਭੁੰਜੇ ਆ ਕੇ ਲੰਮੇ ਬਿਸਤਰਾ ਆਪਣਾ ਲਾਉਣ ਡਈ। ਕਹਿੰਦੀ ਮੈਂ ਆਪਣਾ ਵੱਖਰਾ ਬਿਸਤਰਾ ਲਾਉਣਾ।
ਅੱਛਾ, ਸੌਂ ਗਈ। ਜਿਹਨੇ ਇੱਥੇ ਸੌਣਾ ਵਾ?
ਜਾ ਸੁੱਤੀ ਪਈ ਨੂੰ ਚੁੱਕ ਲਿਆ ਜਦੋਂ ਸੌਂ ਜੂਗੀ ਨਾ।
ਅੱਜ ਇੱਥੇ ਸੌਣਾ ਹਰਗੁਣ?
ਹਾਂ, ਅੱਜ ਮੈਂ ਇੱਥੇ ਸੋਣਾ ਵਾ।
ਅੱਛਾ।
ਫਿਰ ਮੈਂ ਵਲੌਗ ਬਣਾਉਣਾ।
ਵਲੌਗ ਬਣਾਉਣਾ ਫਿਰ?
ਫਿਰ ਮੈਂ ਵਲੌਗ ਬਣਾਉਣਾ।
ਇੱਧਰ ਹੋ ਗਈ ਡਾਈਟ ਤਿਆਰ, ਕਰੋ ਚੈੱਕ। ਸ਼ਹਿਦ ਪਾ ਲਿਆ ਵਾ, ਐਪਲ ਕੱਟ ਲਿਆ ਵਾ ਤੇ ਨਾਲ ਬਨਾਨਾ ਕੱਟ ਲਿਆ ਵਾ। ਹੁਣ ਉੱਤੇ ਸ਼ਹਿਦ ਪਾ ਲਿਆ, ਹੁਣ ਗੁੜੀਆ ਨੂੰ ਖਵਾਉਂਦੇ, ਨਾਲੇ ਆਪ ਖਾਂਦੇ ਆ। ਸਭ ਤੋਂ ਵਧੀਆ ਚੀਜ਼ ਗੁੜੀਆ ਵਾਸਤੇ ਸਿਆਲ 'ਚ। ਲਓ ਪੁੱਤ ਖਾਓ, ਲਓ ਹਰਗੁਣ ਪੁੱਤ, ਲਓ ਖਾਓ ਆਪੇ, ਖਾ ਲਓ ਖਾ ਲਓ ਖਾ ਲਓ, ਪੂੜਾ ਖਾ ਲਓ, ਪੂੜਾ ਵੱਡਾ। ਵੈਰੀ ਗੁੱਡ। ਮਿੱਠਾ ਆ? ਓਕੇ ਆ? ਹਾਂ ਖਾਓ।
ਬੜੇ ਥੋੜਾ।
ਹਾਂ ਓਕੇ ਜੀ।
ਬੜਾ ਥੋੜਾ ਵਾ।
ਬੜਾ ਠਰਿਆ। ਹਾਂ।
ਬੜੇ ਬੜੇ ਆ ਟਮਾਟਰ ਬੜੇ ਬੜੇ। इसको तो ये नहीं खाया, बिल्ली तो ही मार गया। आ टमाटर बड़े बड़े, आ टमाटर बड़े बड़े, आ इसको तो ये नहीं खाया, बिल्ली तो ही मार गया। आ टमाटर बड़े बड़े।
ਬੜੇ ਮਜ਼ੇਦਾਰ।
आ टमाटर इसको इसको
इसको इसको ਚੂਹੇ ਨੇ।
इसको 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 चूहे ने खाया, बिल्ली तो भी मार गया, आ टमाटर बड़े बड़े गए, आ टमाटर।
ਆਹ ਟਮਾਟਰ ਬੜੇ ਮਜ਼ੇਦਾਰ।
6 ਲਿਖੋ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਮੇਰੀ ਧੀ, ਵੈਰੀ ਗੁੱਡ। ਹਾਂ, ਬਹੁਤ ਸੋਹਣਾ, ਬਹੁਤ ਸੋਹਣਾ। ਚਲੋ ਇੱਥੇ ਵੀ ਲਿਖੋ, ਇੱਥੇ ਵੀ ਲਿਖੋ, ਲਿਖੋ ਇੱਥੇ 6 ਲਿਖੋ। ਫਿਰ ਸ਼ਾਬਾਸ਼, ਲਿਖ ਦੋ, ਲਿਖ ਦੋ, ਲਿਖ ਦੋ। ਹਾਂ, ਸ਼ਾਬਾਸ਼, ਵੈਰੀ ਗੁੱਡ। 6। ਚਲੋ ਚਲੋ, ਇੱਥੇ ਵੀ ਲਿਖੋ ਹੁਣ। ਸਾਹ ਨਹੀਂ ਲੈਣਾ, ਮੈਂ ਮਾਰਨਾ ਆ। ਸੋਹਣਾ ਲਿਖਣ ਲਿਆ। ਕਰ ਕਰ ਕਰ। ਹੂੰ ਹੂੰ ਚੱਲ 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 ਚੱਲ, ਵੈਰੀ ਗੁੱਡ। ਸੈਂਟਰ ਵਾਲੀ ਲਾਈਨ ਕਿੰਨੇ ਮਾਰਨੀ? ਵੈਰੀ ਗੁੱਡ, ਸ਼ਾਬਾਸ਼। ਆ ਨੀਚੇ ਵਾਲੀ, ਚਲੋ ਚਲੋ। ਮੇਰੀ ਧੀ ਵੇਖੋ ਕਿੰਨਾ ਸੋਹਣਾ ABC ਲਿਖਦੀ ਏ। ਜਾਂਚ ਆ ਗਈ ਮੇਰੀ ਧੀ ਨੂੰ। ਸ਼ਾਬਾਸ਼। ਓਏ ਆਪੇ ਕਰਦੀ ਭਾ ਕੰਮ। ਓਏ ਕਿੱਡੀ ਸੋਹਣੀ ਇਹ ਪਾਤੀ। ਸ਼ਾਬਾਸ਼ ਤੇ ਕਰੋ ਫੇਰ। ਮਹਾਰਾਜ ਕਿਰਪਾ ਕਰੇ, ਚੰਗਾ ਪੜ੍ਹ ਲਿਖ ਜਾਵੇ। ਪੁੱਤ ਡਿਆ ਪੜ੍ਹਨ। ਧੁੱਪ ਲੱਗੀ ਆ, ਲੈ ਵਾਹ, ਧੁੱਪ ਲੱਗੀ ਬਹੁਤ ਸੋਹਣੀ। ਚੱਲ ਵੀ ਚੱਲੀਏ, ਚਲੋ ਜੀ।
ਪਰੌਂਠੀ ਵੀ ਖਵਾਈ ਇਹਨੂੰ ਲਾਈ ਉਹਨੇ।
ਧਿਆਨ ਨਾਲ ਡਿੱਗਣਾ ਵੀ, ਆਪੇ ਬਹਿਣ ਦੀ ਵੇ।
ਸ਼ਾਮੀ ਇਹਨੇ ਲਾ ਕੇ ਦਿੱਤੀ ਪਰੌਂਠੀ ਨੂੰ।
ਲੈ ਵੀ ਇੱਧਰ ਬਣਦਾ ਵੇ ਆਪਣੇ ਗੁਬਾਰੇ। ਆਹ ਵਧੀਆ ਸਿਸਟਮ ਹੈ ਕਿ ਨਹੀਂ ਜੇ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਾਡੇ ਸਲੂਨ ਨੂੰ ਪੂਰਾ 1 ਸਾਲ ਹੋ ਗਿਆ ਆ। ਅੱਜ ਹੈਗੀ 28 ਤਰੀਕ, ਨਵੰਬਰ ਦੀ 28 ਤਰੀਕ, ਤੇ ਅੱਜ ਸਾਲ ਹੋ ਗਿਆ। ਤੇ ਉਹਦੀ ਖੁਸ਼ੀ ਦੇ ਵਿੱਚ ਮੈਂ ਕਿਹਾ ਡੈਕੋਰੇਸ਼ਨ ਕਰਵਾ ਲੈਂਦੇ ਆ, ਸਾਰੇ ਗੁਬਾਰੇ ਗੁਬਾਰੇ ਅੰਦਰ ਲਗਾਉਣੇ ਆ ਵੀ। ਤੇ ਵੀਰ ਹੁਣਾਂ ਨੂੰ ਬੁਲਾਇਆ ਵਾ। ਕਰ ਚੈੱਕ। ਅੱਜ ਫਿਰ ਪੂਰਾ ਕੇਕ ਕੱਟਿਆ ਜਾਊਗਾ। ਠੀਕ ਜੇ ਭਾਜੀ?
ਕੋਈ ਨਹੀਂ ਭਾਜੀ। ਹੈਲੋ।
ਲੈ ਵੀ ਆ ਗੇਟ ਬਣਾਤਾ ਆਹ ਵਾਲਾ, ਤੇ ਇਹਨੂੰ ਹੁਣ ਇੱਥੇ ਲਾ ਦੇਣਾ ਸਾਹਮਣੇ ਬਸ। ਇੱਥੇ ਕੁ ਦਾ ਕੰਮ ਪਹੁੰਚਾਤਾ ਵੀਰ ਹੁਣਾਂ ਨੇ। ਇੱਧਰ ਸਰਦਾਰ ਸਾਹਿਬ ਹੁਣੀ ਹੋ ਗਏ ਨੇ ਤਿਆਰ, ਪੱਗ ਬੰਨ੍ਹ ਲਈ ਹੈ ਵੀ ਤੇ ਪਾ ਲਈ ਕਮੀਜ਼ ਮੋਟੀ, ਕੋਟੀ ਪਾਉਣ ਦੀ ਲੋੜ ਨਹੀਂ ਇਹਦੇ ਨਾਲ ਵੀ। ਤੇ ਸੋ ਹੁਣ ਮੈਂ ਚੱਲਿਆ ਸਲੂਨ, ਸੰਦੀਪ ਨੇ ਵੀ ਰੈਡੀ ਹੋਣਾ, ਉਹ ਵੀ ਹੋ ਜੇ ਫਿਰ ਸਲੂਨ ਤੇ ਉਹਨਾਂ ਨੂੰ ਵੀ ਖੜਦੇ ਆ। ਫਿਰ ਉੱਥੇ ਜਾ ਕੇ ਕੇਕ ਕੱਟਦੇ ਆ, ਛੋਟਾ ਜਿਹਾ ਕੇਕ ਇੱਕ ਲੈ ਆਉਂਦੇ ਆ, ਕੱਟ ਲੈਂਦੇ ਆ। ਸੰਦੀਪ ਨੇ ਆਹ ਨਵਾਂ ਸੂਟ ਲਿਆ ਤੇ ਇਹਦਾ ਦੁਪੱਟਾ ਮੈਚਿੰਗ ਨਹੀਂ ਹੈਗਾ। ਇਦਾਂ ਹੱਥ ਭੜੱਥ ਮਾਰਨ ਦੇ ਤੇ ਚੁੰਨੀ ਲੱਭ ਗਈ ਆ, ਬੜੀ ਵਧੀਆ ਮੈਚਿੰਗ ਹੋ ਗਈ ਪੂਰੀ ਐ ਵਨ।
ਕੋਈ ਫਰਕ ਨਹੀਂ ਹੈਗਾ ਵੀ। ਆਹ ਵੀ ਡਬਲ ਸ਼ੇਡ ਹੈਗੀ ਹੈ ਇੱਕ, ਆ ਵੀ ਆਹ ਵਾਲਾ ਕਲਰ ਹੈ, ਇਹ ਵੀ ਇਹਦੇ ਵਿੱਚ ਹੈਗਾ ਦੇਖੋ, ਤੇ ਆਹ ਵਾਲਾ ਡਾਰਕ ਕਲਰ ਵੀ ਹੈਗਾ ਵਾ, ਤੇ ਆਹ ਜਿਹੜਾ ਵਿੱਚ ਲਾਈਟ ਆ ਉਹ ਵੀ ਲਾਈਟ ਵੀ ਹੈਗਾ, ਸਾਰੇ ਹੈਗੇ ਕਲਰ। ਮੈਂ ਤਾਂ ਰੈਡੀ ਹੋ ਗਿਆ, ਇੱਧਰ ਸੰਦੀਪ ਵੀ ਹੋ ਗਈ ਰੈਡੀ, ਹੁਣ ਚੱਲੇ ਆ ਸਲੂਨ। ਬਲੂਨ ਉਹ ਅੰਦਰ ਪੁੱਤ ਪਏ ਆ, ਅੰਦਰ ਲੈ ਲਓ, ਅੰਦਰ ਹੈਗੇ ਬਲੂਨ, ਜਾਓ। ਬਲੂਨ ਹੋਵੇ ਕਿੰਨੇ ਅੰਦਰ ਆਵੇ, ਕਿੰਨੇ ਬਲੂਨ ਆ। ਆ ਇਹਨਾਂ ਦੇ ਦੋ, ਬਲੂਨ ਦੇ ਦੋ। ਆ ਲਓ, ਆ ਬੈਗ ਫੜਿਆ ਇਹਦਾ।
ਕਰੋ।
ਆ ਸਾਰੇ ਲੈ ਲਓ। ਕੀ ਲੈਣਾ ਆ?
ਉਹ ਟੈਡੀ ਵਾਲਾ।
ਟੈਡੀ ਵਾਲਾ ਨਹੀਂ ਮਿਲਣਾ, ਕਹਿੰਦੀ ਆਹ ਵਾਲਾ ਲੈ ਲਓ ਬਲੂਨ। ਨਾ, ਉਹ ਨਹੀਂ ਮਿਲਦਾ। ਇੱਥੋਂ ਕੇਕ ਲੈ ਲਈਏ ਸਲੂਨ ਵਾਸਤੇ ਕੋਈ ਛੋਟਾ ਜਿਹਾ, ਬਹੁਤ ਆ ਇੱਕੋ ਹੀ। ਹਾਂ।
ਨਾ ਮੈਂ ਹੁਣੇ ਆ ਗਿਆ ਤੁਹਾਡੇ ਕੋਲ।
ਹਰਗੁਣ ਨਹੀਂ ਆਏ?
ਸੌਂ ਗਈ ਉਹ।
ਲੈ ਕੀ ਕਰਦਾ?
ਚੱਲ।
ਕਿਹਦਾ ਕਿੱਦਾਂ ਵਧੀਆ।
ਚਲੋ।
Happy anniversary.
ਇੱਧਰ ਆਓ ਯਾਰ, ਖਾਓ ਖਾਓ, ਲੈ ਲਓ ਤੁਸੀਂ।
Thank you. ਭਾਗੋ ਭਾਗੋ।
ਕਲੈਪਿੰਗ ਕਰ ਦੇ।
ਚੱਲ ਕਲੈਪਿੰਗ ਕਰ।
ਬੱਲੇ। ਜਾਓ ਮੈਮ ਤੁਸੀਂ ਜਾਓ ਜਾਓ ਜਾਓ।
जी।
उनका हैप्पी बर्थडे है, हैप्पी बर्थडे बोल के आओ। गिफ्ट।
ਬੱਲੇ ਬੱਲੇ, ਬੜੀ ਤੇਜ਼ ਹਵਾ ਵਧਣ ਡਿਆ। ਨਾ ਨਾ।
ਇਹਨੂੰ ਰਹਿਣ ਦੋਗੇ?
ਹੂੰ।
ਵੱਡੀ।
ਕਹੋ ਮੈਂ ਹੈਪੀ ਬਰਥਡੇ ਅੱਜ, ਅੱਜ ਕਹੋ ਕੇਕ ਖਾਦਾ, ਕੇਕ ਬੋਲੋ ਮੰਮਾ ਨੂੰ, ਕਹੋ ਕੇਕ ਖਾਦਾ ਮੈਂ,
ਕੀ ਕਾਈ ਕਰਦੀ ਹੈ?
ਕਹੋ ਮੈਂ ਜੂਸ ਹੀ ਪੀਤਾ।
ਕਉ।
ਕੀ ਉਹ ਵੀਡੀਓ ਕਾਲ ਥੋੜੀ ਆ, ਵੀਡੀਓ ਕਾਲ ਨਹੀਂ ਆ। ਲਓ ਜੂਸ ਪੀਣਾ, ਚਬਾਚ ਚਬਾਚ। ਓਕੇ ਡਨ ਆ, ਓਕੇ ਕਰ ਦੋ, ਓਕੇ ਡਨ। ਓਕੇ ਕਿਦਾਂ?
ਓਕੇ ਨੂੰ। ਕੀ ਦਵਾ ਕਰਦੀ ਹੈ?
ਆ ਇਸ ਟਾਈਮ ਤੇ ਚਲੋ ਸਬੂਤਾ ਛੱਡ ਕੇ ਗਏ, ਸਵੇਰੇ ਵੇਹਨੇ ਭਲਾ ਸਬੂਤਾ ਰਹਿੰਦਾ ਕਿ ਨਹੀਂ। ਉਹ ਮੈਂ ਕਹਿਣਾ, ਮੈਂ ਕਿਹਾ ਚੋਰ ਵਾਇਰਿੰਗ ਵਾਲੇ ਪੈਪ ਤਾਂ ਨਹੀਂ ਲੈ ਜਾਊਗਾ?
ਨਹੀਂ।
ਗੁਬਾਰੇ ਭਾਵੇਂ ਲੈ ਜੇ, ਮੁੜ ਕੇ ਵਾਇਰਿੰਗ ਵਾਲੇ ਪੈਪ ਭਾਵੇਂ ਲੈ ਜੇ।
ਕੁਛ ਵੀ ਨਹੀਂ ਖਾਧਾ ਅੱਜ ਓਪਨਿੰਗ ਤੇ।
ਆਹੋ ਯਾਰ, ਉਹ ਲਿਆਂਦਾ ਨਹੀਂ ਕੱਲ। ਚੱਲ ਕੱਲ ਖਾਣੇ ਪਕੌੜੇ, ਕੱਲ ਸੋਨੂੰ ਵੀ ਆ ਜਾਊ। ਆਹੋ।
ਨੀਲ ਮਿਲਿਆ ਹੋਣਾ।
ਆਹ ਕੀਤਾ ਜੀ, ਕੱਪੜੇ ਨੂੰ ਨਾ ਲਾ ਦੇ। ਆਹ ਵੇ ਸੰਦੀਪ, ਨੀਲ ਲਾ ਦੇਣਾ ਤੇਰੇ ਕੱਪੜੇ ਨੂੰ, ਹੱਥ ਵੇਖ ਦੇ। ਨਹੀਂ ਨਹੀਂ, ਮੈਂ ਕਿਹਾ ਇਹਨੇ ਸੰਦੀਪ ਦੇ ਲਪੇਟ ਦੇਣੇ ਇਹਨੇ।
ਵਿਖਾ ਲੱਥਾ।
ਕਿ ਪੱਕਾ ਲੱਗ ਗਿਆ ਵਾ?
ਪੱਕਾ ਹੀ ਆ।
ਸਲਵਿੰਦਰ, ਸਲਵਿੰਦਰ ਸਿੰਘ, SALWINDER। ਪਤਾ ਨਹੀਂ।
ਦਾਦਾ ਮਾਰਨ ਦਾ।
ਪਤਾ ਨਹੀਂ। ਹੁਣ ਇਹਨੇ ਸੌਣਾ ਹੀ ਜਾਪਦਾ।
ਸੋਹਣਾ। ਟਾਈਮ ਕਿੰਨਾ? 3 ਵੱਜ ਗਏ।
अच्छा, चंदा ने पूछा तारू से, तारू ने पूछा झाड़ू से, सबसे प्यारा कौन है? मेरी दादी, मेरी दादी।
ਲਿਆਂਦਾ।
ਚਾਹ ਲਿਆਂਦੀ ਬਣਾ ਕੇ।
ਅੱਛਾ।
ਗੜਵੀ।
ਤੈਨੂੰ ਮੈਂ ਰੋਟੀ ਵੀ ਆਖਿਆ ਸੀ।
ਰੋਟੀ ਵੀ ਆਪ ਲਿਆਂਦੀ।
ਅੱਛਾ, ਹੁਣ ਫੇਰ ਜਾਏਂਗੀ, ਦੋਹਰੇ ਗੇੜਾ ਲਾਏਂਗੀ। ਦਾਦੀ ਵਾਲਾ ਪੁੱਤ। ਆਖਣ ਡੇ ਘੁੱਟ ਗਿਆ ਤੇ ਵੈਸੇ ਲੱਗਦਾ ਤੇ ਘੁੱਟਿਆ ਹੀ ਆ, ਬਹੁਤ ਵਧੀਆ। ਹੁਣ ਕੜਛੀ ਤੋਂ ਹੀ।
ਚਾਹ ਬਣ ਗਈ, ਵੇਖੋ।
ਆ ਗਈ।
ਮਿੱਠਾ ਨਹੀਂ ਪਾਇਆ ਨਹੀਂ, ਫਿੱਕੀ ਕਰ।
ਅੱਛਾ।
चंदा ने पूछा झाड़ू से, सबसे प्यारा कौन है? दादी, अरे दादी।
ਵੇਖਣਾ ਜਾਏਗਾ।
आई। चंदा ने पूछा। ओए!
ਉਹਦੀ ਬਾਜੀ ਪੈ ਗਈ ਨਹੀਂ।
बेटा, भाई नहीं, बेटा, बेटा।
ਮੈਂ ਵੀਰ ਕੋਲ ਨਾ ਨਿਗਾਹ ਦੀ ਐਨਕ ਬਣਾਉਣ ਆਇਆ। ਇਹ ਵੀਰ ਨੇ ਵੀ ਐਨਕਾਂ ਲਵਾਉਣੀਆਂ ਤੇ ਮੈਂ ਵੀ ਹੁਣ ਵੇਖੋ ਕੀ ਕਾਰਵਾਈ ਕਰਦਾ, ਕਿੰਨੇ ਕੁ ਪੈਸੇ ਲੱਗਦੇ। ਨਹੀਂ ਹਰਗੁਣ।
ਤੂੰ ਉਸੇ ਵੇਲੇ ਟੀਵੀ ਚ ਨਾ ਹੈ।
ਹਾਂ, ਤੇਰਾ ਭਲਾ ਜੇ। ਤੂੰ ਤੇ ਬਸ ਸਾਂਗਾਂ ਲਾਉਣੇ, ਪੁੱਠੀਆਂ ਗੱਲਾਂ ਕਰਦੀ। ਪਪੀਤਾ ਖਾਣ ਡੇ ਹੁਣ ਰਲ ਮਿਲ ਕੇ। ਆ ਇਹਨੇ ਖਿਡੌਣੇ ਜਿਹੇ ਆ ਖਿਲਾਰ ਤੇ, ਖਜੂਰਾਂ ਜਿਹੀਆਂ ਦੇ ਨਾਲ ਲੱਗਦੇ ਆ, ਖੇਡਣ ਡਈ।
ਇਹ ਕੀ ਆ?
ਇਹ ਤੇ ਇਹ ਵਾ।
ਕੀ ਆ ਇਹ?
ਚੱਲ ਕੈਚ ਮਾਰ।
ਕੈਚ ਮਾਰਾਂ?
ਨਹੀਂ, ਕੈਚ ਨਾ ਮਾਰੀ ਹੁਣ।
ਚੰਗਾ।
ਆ ਲੈ।
ਇਹ ਏਦਾਂ ਘੁੰਮਦੀ ਸੀ ਤੇਰੇ ਵਾਂਗੂ?
ਨਹੀਂ।
ਹਾਂ।
ਕੱਟੀ ਵਾਲੂ।
ਅੱਛਾ, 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 ਹਾਂ।
ਪੱਥਰ ਵਾਲੂ।
ਉਹ ਪੱਥਰ ਤੇ ਘੁੰਮਦੀ ਸੀ ਉਹ, ਤਾਂਹੀਓ ਉਹਨੂੰ ਕਾਲਾ ਚਿੱਟਾ ਰੰਗ ਜਿਹਾ ਚੜ੍ਹਿਆ ਹਨਾ।
ਆ ਜਿਹੜਾ।
ਆਹੋ ਆਹੋ, ਸਹੀ ਗੱਲ ਈ ਓਏ।
ਮੈਂ ਤੇ ਤੁਹਾਨੂੰ ਦੋਵਾਂ ਨੂੰ ਕਰਦਾ ਵਾਂ।
ਹਾਂ।
ਰਹਿਣ ਦੋ।
ਚੱਲ ਹਾਂ ਠੀਕ ਹੈ, ਇੱਕ ਪਾਸੇ ਹੀ ਆ, ਰਹਿਣ ਦੇ ਉਹਨੂੰ। ਹੱਦ ਹੋ ਗਈ, ਇੱਕ ਪਾਸੇ ਹੀ ਆ। ਤੂੰ ਡਿੱਗ ਪੈਣਾ ਈ। ਤੇ ਹੁਣ ਪਪੀਤਾ ਖਾਣ ਲੱਗੇ ਆ। ਚਟਾਈ ਵਿਛਾ ਤੀ ਆ। ਹਰਗੁਣ ਕਹਿੰਦੀ ਵੀਡੀਓ ਮਾ ਹੁਣ ਇਹਨੂੰ ਮੂੰਹ ਹੱਥ ਧੋ ਕੇ।
ਉੱਠ।
ਨਹੀਂ।
Stand up.
Stand up ਕਹਿੰਦੀ, ਖਲੋ ਕੇ ਖੇਡੀਏ। ਦਾਦੀ ਨੂੰ ਆਂਦੀ ਸਟੈਂਡ ਅਪ।
ਚੱਲ। Stand up, stand up.
Stand up.
Stand up.
ਚੱਲ ਮੈਂ ਵੀ ਹੁੰਨਾ ਇੱਕ ਮਿੰਟ।
Stand up.
ਚੱਲ ਸਟੈਂਡ ਅਪ, ਚੱਲ।
ਸਟੈਂਡ। ਪਹਿਲਾਂ ਦਾਦਾ ਨੂੰ।
ਉਹ ਤੇਰਾ ਭਲਾ ਹਾਂਜੀ।
ਫੋਨ ਤੇ ਛੱਡ, ਫੋਨ ਤੇ ਛੱਡ, ਤੋੜ ਕੇ ਠੰਡ ਪੈ ਜਾਊਗੀ।
ਕਿਹਨੂੰ ਤੋੜ ਕੇ? ਤੋੜੀ ਨਾ, ਹੁਣ ਪੈ ਗਈ ਠੰਡ ਤੋੜ ਕੇ।
ਤੈਨੂੰ ਵੀ ਪੈ ਗਈ ਠੰਡ।
ਤੈਨੂੰ ਠੰਡ ਪੈ ਗਈ ਹੋਣੀ ਤੋੜ ਕੇ।
ਤੈਨੂੰ ਠੰਡ ਪੈ ਗਈ ਤੋੜ ਕੇ। ਛੱਡ ਦੇ।
ਉਹ ਕਿੱਡਾ ਸੋਹਣਾ ਵੱਡਾ ਸੀ ਤੇ।
ਤੋੜ ਕੇ ਠੰਡ ਪੈ ਗਈ।
ਤੈਨੂੰ ਤੋੜ ਕੇ ਠੰਡ ਪੈ ਗਈ।
ਮੈਨੂੰ ਕਾਹਦੀ ਪਈ, ਤੈਨੂੰ ਪਈ ਹੋਣੀ। ਰੋਟੀ ਵੀ ਲਿਆਂਦੀ ਆ। ਮੂਲੀਆਂ ਬਿੱਲੀ ਕਸ ਕੀਤੀਆਂ ਵਾ?
ਆਹ ਬਿੱਲੀ ਕਸ ਕਰਕੇ ਲਿਆਂਦੀਆਂ ਗੇ।
ਚੱਲ ਵਧੀਆ, ਚਲੋ ਖਾਣੀਆਂ ਸੌਖੀਆਂ। ਤਾਂ ਦਾਦੀ ਪੋਤੀ ਆਉਣ ਡਈਆਂ ਜੇ ਫਿਰ ਲੈ ਕੇ, ਹੈਂ। ਚੱਲ ਵਧੀਆ ਵਾ। ਰਲ ਮਿਲ ਕੇ ਖਾਂਦੇ ਆ ਫਿਰ, ਰਲ ਮਿਲ ਕੇ ਖਾਂਦੇ ਆ, ਹਨਾ। ਚਲੋ ਮਹਾਰਾਜ।
ਦਾ ਮਿਲ ਕੇ ਖਾਂਦੇ।
ਦੂਜਾ ਵੀ ਤੋਂ।
ਇੱਥੇ ਕੀ ਕਰਨ ਡਈ ਆ?
ਬਾਜੀ ਪੈ ਗਈ।
ਤੂੰ ਵਿੱਚੇ ਵੜ ਜਾਣਾ, ਇਹਦੇ ਵਿੱਚ ਬਾਜੀ ਪੈ ਜਾਣੀ ਤੇਰੀ। ਇਹ ਕੀ ਕਰਨਾ ਵਾ?
ਅਰੇ ਬੈਠਾ।
ਇਹਦੇ ਨੇ ਮੇਰੇ ਕੋਲ ਨਹੀਂ ਬਿਠਾ, ਟੁੱਟ ਜਾਣਾ ਵਾ। ਭਾਰ ਪੈ ਗਿਆ, ਟੁੱਟ ਜਾਣਾ ਸਾਰਾ।
ਹਾਂ, ਬਹਿ ਗਈ ਆਂ, ਤੇਰੇ ਵਾਸਤੇ ਕੁਰਸੀ ਬਣ ਗਈ।
ਓਏ ਸੱਚ ਆ ਕਰਨਾ ਸੀ। ਓਏ।
ਤੂੰ ਡਿੱਗ ਪੈਣਾ ਈ। ਓਏ ਓਏ ਕੀ ਹੁੰਦਾ ਓਏ?
ਓ।
ਸੋਹਣਾ ਲੱਡੂ ਨੱਚਣ ਚ ਹੱਦ ਹੋ ਗਈ ਏ, ਕਾਕਾ ਨੱਚਦਾ ਹੀ ਓਏ। ਨਾਚਾ ਗਿੱਧੇ ਪਾਉਂਦਾ ਹੀ ਓਏ, ਭੰਗੜੇ ਪਾ।
ਨਹੀਂ ਕਾਕਾ ਨੂੰ ਤੇ ਸੋਹਣਾ ਲੱਗਦਾ।
ਬੜਾ ਸੋਹਣਾ ਰਾਜਾ ਹੀ ਓਏ।
ਬੜਾ ਸੋਹਣਾ ਲੱਗਦਾ ਈ। ਕਾਕਾ ਗਿੱਧਾ ਪਾਉਂਦਾ।
ਦੋਵੇਂ ਭੈਣਾਂ ਰਲ ਮਿਲ ਕੇ ਨਾ ਸਾਗ ਡਈਆਂ ਘੋਟਣ। ਆ ਕੋਈ ਹੱਲਣ ਪਾਉਣ ਡਿਆ, ਕੋਈ ਪਹਿਲਾਂ ਚੁੱਲ੍ਹੇ ਤੇ ਰਿੱਧਣ ਡਿਆ, ਚੌਥਾ ਪੰਜਵੇਂ ਜਾਣੇ ਦਾ ਹੱਥ ਲੱਗ ਗਿਆ। ਫੇਰ ਪਤਾ ਨਹੀਂ ਆ ਪਾਈਆ ਅੱਧਾ ਕਿਲੋ ਸਾਗ ਬਣਨਾ।
ਸਵੇਰ ਦੇ 4-5 ਵਜੇ ਲੱਗੇ ਸਾਗ ਬਣਾਉਣ ਵਾਸਤੇ।
ਬਾਕੀ ਚਲੋ ਉੱਦਾਂ ਇਹ ਆ ਵੀ ਇਹੋ ਜਿਹੀ ਚੀਜ਼ ਜੀਆਂ ਨਾਲ ਬਹਾਰਾਂ ਰੌਣਕਾਂ ਲੱਗ ਜਾਂਦੀਆਂ ਤੇ ਫੇਰ ਹੀ ਖਾਣ ਦਾ ਵੀ ਨਜ਼ਾਰਾ ਫੇਰ ਹੀ ਆਉਂਦਾ। ਮਹਾਰਾਜ ਚਲੋ ਬਲ ਬਖਸ਼ੇ, ਇੱਦਾਂ ਹੀ ਖੇਡਾਂ ਚੱਲਦੀਆਂ ਰਹਿਣ ਤੇ ਚੁੱਲ੍ਹੇ ਚੌਂਕੇ ਤਪਦੇ ਰਹਿਣ। ਉਹਦੇ ਬੱਚਾ ਤੇ ਦਾਦੀ ਨੂੰ ਪਾਉਣ ਡੇ।
ਦਾਦੀ ਵੀ ਬੋਲ ਪੁੱਤ, ਫੇਰ ਗੀਤ ਬੋਲ ਕੇ।
ਦਾਦੀ ਦਾਦੀ ਪਿਆਰੀ ਏਦਾਂ ਕਹਿਣ ਨਹੀਂ ਡਈ, ਉਹ ਵੀ ਬੋਲ।
ਉਹ ਵੀ ਬੋਲ, ਦਾਦੀ ਵਾਲਾ ਵੀ ਬੋਲ।
चंदा ने पूछा तारू से, चंदा ने पूछा तारू से, झाड़ू ने पूछा झाड़ू से, सबसे प्यारा क्यों से क्यों मेरे दादी, मेरे दादी।
ਕੱਟ ਦੇ ਹੁਣ ਸਿੱਧਾ। ਹੈਂ? ਇੱਧਰ ਮੈਂ ਕੱਟ ਦੇ ਸਿੱਧਾ। ਕੱਟ ਦੇ। ਕੱਟ ਲਾ ਨਾ। ਹਾਂ, ਲਾ ਲਾ। ਲੋਕੀ ਖਰੀਦਣ ਬੜੀਆਂ ਡਈਆਂ ਵਾ। ਭਾਈ ਬੜੇ ਸਿਰੇ ਲੈ ਕੇ ਜਾਈ ਜਾਂਦੀਆਂ ਵਾ। ਭਾਈ ਬਾਈ ਬਣੇ ਨਾ ਬਣੇ।
ने पूछा तारू से, तारू ने पूछा झाड़ू से, सबसे प्यारा क्यों है? मेरे पापा, मेरे पापा।
ਸਹੀ ਹੋ ਗਿਆ ਜੀ।
ਆ ਲਓ ਜੀ, ਇਹ ਨਹੀਂ ਖੁਸ਼ ਹੋਏ, ਇਹ ਵੇਖ ਕੇ ਕਹਿੰਦੇ ਵੀ ਦੋਵੇਂ ਭੈਣਾਂ ਦਾ ਨਾਂ ਲੈ ਲਿਆ। ਇਹ ਧਰਮਿੰਦਰ ਕਹਿੰਦਾ ਮੈਂ ਪਿੱਛੇ ਰਹਿ ਗਿਆ।
ਆ ਲੈ ਫੜ ਫੜ ਸਹੀ ਬਾਬਾ, ਹਾਂ।
ਉੱਦਾਂ ਇਹ ਆ ਵੀ ਇਹ ਜੇਠ ਤੇ ਕੀ ਕਹਿੰਦੇ, ਜੇਠ ਭਰਜਾਈ,
ਮੈਂ ਫੜ ਸਹੀ ਨੂੰ ਪੁੱਤ, ਫੜ ਮੈਂ ਲਿਆ ਨਾ।
ਨਹੀਂ ਜੇ ਨਹੀਂ ਮਾਸਰੀ ਮਾਸੀ।
ਜੇਠ ਭਰਜਾਈ ਨਾ ਪਹਿਲਾਂ ਇੱਧਰ ਲੱਗੀ ਰਹੀ, ਇੱਧਰ ਸੰਦੀਪ ਆ ਖਲੋਤੀ।
ਆਹੋ।
ਇਹਨਾਂ ਨੇ ਆ ਚੁੱਲ੍ਹਾ ਚੌਂਕਾ ਤਰਾਇਆ। ਇਹ ਤੇ ਹੁਣ ਆਈ ਤੇ ਨੰਬਰ ਬਣਾਉਣ ਡਿਆ ਵੀ ਆਪਣਾ ਨਾ ਗੁਰਮੀਤ।
ਆਹੋ।
ਉੱਦਾਂ ਚਲੋ ਨਹੀਂ, ਗੱਲ ਇੱਦਾਂ ਵੀ ਰਲ ਮਿਲ ਕੇ ਸਾਰਿਆਂ ਦੇ ਨੰਬਰ ਬਣਨੇ ਚਾਹੀਦੇ। ਬਹੁਤ ਵਧੀਆ ਰਲ ਮਿਲ ਕੇ ਇਹ ਜਿੰਨੇ ਕੱਟਣਾ, ਧੋਣਾ, ਬਣਾਉਣਾ, ਫਿਰ ਰਿੰਨਣਾ, ਉਹ ਤੇ ਵੀ ਬਹੁਤ ਟਾਈਮ ਲੱਗਦਾ, ਖਪਦਾ ਹੀ ਆ ਬੰਦਾ।
ਮੈਂ ਤੁਹਾਡਾ ਸਾਡਾ ਨਾਂ ਨਿਕਲ ਗਿਆ ਤੇ।
ਉਹ ਕਿਸੇ ਵੇਲੇ ਕਹਿੰਦਾ ਵੀ ਚਾਰ ਜੀਅ ਹੋਣ ਤਾਂ ਫੇਰ ਹੀ ਸਾਗ ਬਣਾਈਏ।
ਹੋਰ ਪਾਵਾਂ?
ਤੇ ਚਲੋ ਮਹਾਰਾਜ ਸੁੱਖ ਹੰਢਾਉਣਾ ਕਰੇ, ਖਾਣਾ ਚੰਗਾ ਨਸੀਬ ਹੋਵੇ ਤੇ ਤੁਹਾਨੂੰ ਵੀ ਸਾਨੂੰ ਵੀ ਸਾਰੇ ਹੱਸੋ ਖੇਡੋ, ਇੱਦਾਂ ਹਰ ਘਰ ਖੁਸ਼ੀਆਂ ਖੇੜੇ। ਚੱਲ ਚੁੰਨੀ ਨੂੰ ਪਤਾ ਨਹੀਂ ਇਹਨਾਂ ਕੀ ਕਰ ਛੱਡਿਆ।
ਪੁਰਾਣੀ ਚੁੰਨੀ ਸੀ ਕਿ ਨਵੀਂ ਸੀ?
ਨਵੀਂ ਭਾਜੀ ਚੁੰਨੀ ਮੇਰੀ ਹਜੇ।
ਓ ਤੇਰਾ ਭਲਾ ਹੋ ਜੇ।
ਚੁੰਨੀਆਂ ਹੈ ਹੀ ਨਹੀਂ, ਗਰਮ ਥੋੜੀ ਲੋਈ ਚ।
ਤੇ ਅਲਮਾਰੀ ਫੋਲ ਲੈਂਦੇ ਆ।
ਤੇ ਫੋਲੀ ਆ।
ਟਰੰਕ ਫੋਲ ਲੈਂਦੇ ਆ।
ਅੱਛਾ, ਉਹ ਚੁੰਨੀ ਇਹੋ ਹੀ ਲੱਭਣ ਡਈ ਸੀ।
ਰਿਐਕਸ਼ਨ ਵੇਖੋ ਚੁੰਨੀ, ਪਤਾ ਨਹੀਂ ਹੁਣ ਪੁਰਾਣੀ ਕਿ ਨਵੀਂ, ਤੇ ਹੁਣ ਨਾਂ ਨਵੀਂ ਦਾ ਹੀ ਲੱਗਣ ਡਿਆ ਵੀ ਮੇਰੀ ਨਵੀਂ ਚੁੰਨੀ ਜਿਹੜੀ ਆ ਨਾ, ਉਹ ਸਾਗ ਉਹਦੇ ਵਿੱਚ ਧੋਤਾ, ਜੇ ਕੀਤਾ ਉਹ ਕੀਤਾ। ਬਾਕੀ ਵੇਖੋ ਸਵੇਰ ਨੂੰ ਉਹਦਾ ਕੋਈ ਤੰਦ ਪਾਟਾ ਕਿ ਨਹੀਂ, ਕਿਤੋਂ ਮੋਰੀ ਹੋਈ ਕਿ ਨਹੀਂ, ਜਾਂ ਟਿੱਡੀ ਨੇ ਟੁੱਕਿਆ ਹੁੰਦਾ ਇਦਾਂ, ਜੇ ਹੋਈ ਹੋਈ ਤੇ ਫਿਰ ਚੁੰਨੀ ਸਾਰੀ ਨਾਸ। ਗੱਲ ਉਹਦੀ ਵੀ ਸੱਚੀ, ਗੁਰਮੀਤ ਦੀ ਵੀ, ਵੀ ਮਨ ਨੂੰ ਦੁਖਣਾ ਜੇ ਉਹਨੇ ਅਜੇ
ਸਟਿਚ ਹੋਣ ਡਿਆ ਸੂਟ ਮੇਰਾ ਤੇ ਉਹ ਨੀ ਬਿੰਦੀਆਂ।
ਤੇ ਇੱਧਰ ਇਹ ਕਹਿੰਦਾ ਧਰਮਿੰਦਰ ਵੀ ਅਸੀਂ ਮਿੱਟੀ ਲਾ ਲਾ ਕੇ, ਤੇਲ ਲਾ ਕੇ, ਫਿਰ ਉੱਤੇ ਐਂ ਚਾਰ ਫੇਰੇ ਲਾ ਕੇ ਵੀ ਕੁੱਕਰ ਗੰਦਾ ਨਾ ਹੋਵੇ, ਮੁੜ ਕੇ ਧੋਣਾ ਸੌਖਾ। ਤੇ ਡਰੀ ਜਾਂਦਾ, ਡਰਦਾ ਡਰਦਾ ਹੀ ਹੁਣ ਆ ਘੋਟਣ ਡਿਆ ਪਿਆ ਵੀ
ਗਾਲਾਂ ਨਾ ਪੈ ਜਾਣ।
ਆਹ ਦਾਦੀ ਪੋਤੀ ਖੁਸ਼ ਹੋਣ ਡੇ। ਹਾਂ, ਦਾਦੀ ਪੋਤੀ ਦਾ ਪਿਆਰ ਹੋਣ ਡਿਆ।
ਦਾਦੀ, ਮੈਂ ਕਿੱਥੇ ਗਈ ਆ?
ਲੁਕ ਜਾਂਦੀ ਦਾਦੀ ਪੋਤੀ। ਹਾਂ, ਹੁਣ ਐਨਕਾਂ ਬਣਵਾਈਆਂ ਦੂਰ ਨੇੜੇ ਦੀ ਨਿਗਾਹ ਵਾਲੀਆਂ, ਵੇਖੋ ਠੀਕ ਲੱਗਦੀ। ਆਹ ਡੇਵਿਡ ਭਾਅ ਦੀ ਲਾ ਲਈ ਐਨਕ ਇਹਦੇ ਵਿੱਚ। ਮੈਂ ਤਾਂ ਆਪਣੇ ਲਾ ਹੀ ਲਈ ਆ। ਆਹ ਐਡਰੈਸ ਇਹਨਾਂ ਦਾ।